ਬਈ ਮੈਂ ਹੁਣ ਅੰਦਰ ਆ ਗਿਆ ਮਿਊਜ਼ੀਅਮ 'ਚ। ਪਿੱਛੇ ਇੱਥੇ ਨਾ ਸਮਾਨ ਮੇਰਾ ਬੈਗ ਰਖਾਤਾ ਉਹਨਾਂ ਨੇ ਪਿੱਛੇ, ਕਹਿੰਦੇ ਬੈਗ ਨਹੀਂ ਲੈ ਕੇ ਜਾ ਸਕਦੇ ਅੰਦਰ। ਤੇ ਵੀਡੀਓ ਸ਼ਾਇਦ ਬਣਾ ਸਕਦਾ, ਦੇਖਣਾ ਅੰਦਰ ਤੱਕ ਕੀ ਬਣਾ ਸਕਦੇ ਆ। ਤੇ ਬਈ ਇੱਥੇ ਨਾ ਇਹਨਾਂ ਦੇ ਰਜਿਸਟਰ ਲਾਇਆ, ਜਿਹੜੇ ਜੇ ਦੇਖ ਕੇ ਜਾਂਦੇ ਤੇ ਆਪਣੀ ਜਿਹੜਾ ਜਿਹੜਾ ਉਹ ਲਿਖ ਸਕਦੇ ਹੋ ਕਿੱਦਾਂ ਲੱਗਾ। ਮੈਂ ਪੰਜਾਬੀ ਚ ਬਈ ਲਿਖਿਆ, ਬਹੁਤ ਸੋਹਣਾ ਮਿਊਜ਼ੀਅਮ, ਧੰਨਵਾਦ। ਨਾਲ ਫ੍ਰੈਂਚ 'ਚ ਲਿਖਤਾ ਮੈਗਨੀਫਿਕ, ਨਾਲ ਆਪਣਾ ਨਾਮ, ਸਾਈਨ, ਤੇ ਪੰਜਾਬੀ ਚ ਵੀ ਸਾਈਨ ਕਰਤੇ, ਇੰਡੀਆ ਪੰਜਾਬ। ਤੇ ਪਿੱਛੇ ਦੇਖਣੇ ਕੋਈ ਆਪਣਾ ਕੋਈ ਆਇਆ ਹੋਇਆ ਇੰਡੀਆ ਦਾ ਕੋਈ, ਮੈਨੂੰ ਨੀ ਲੱਗਦਾ ਕੋਈ ਆਇਆ, ਮੈਨੂੰ ਕੋਈ ਦਿਖਦਾ ਨਹੀਂ ਪਿਆ ਫਿਲਹਾਲ ਅਜੇ ਤੱਕ ਕੋਈ ਇੰਡੀਆ ਦਾ ਹੋਵੇ ਜਾਂ।